ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਨੇ ਮਜੀਠਾ ਹਲਕੇ ਵਿੱਚ ਨ/ਕ/ਲੀ ਸ਼ਰਾਬ ਕਾਰਨ ਮਰਨ ਵਾਲਿਆਂ ਦੇ ਹੱਕ 'ਚ ਬੋਲਦਿਆਂ ਕਿਹਾ ਕਿ ਹੁਣ ਜਾਂ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਸ ਮਾਮਲੇ 'ਚ ਖੁਦ ਅਸਤੀਫਾ ਦੇਣਾ ਚਾਹੀਦਾ ਹੈ, ਨਹੀਂ ਤਾਂ ਡੀਜੀਪੀ ਪੱਧਰ ਤੱਕ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਇਲਾਕੇ ਵਿੱਚ ਡੀਐਸਪੀ ਤੇ ਐਸਐਚਓ ਖਿਲਾਫ ਕਾਰਵਾਈ ਕਰਨ ਨਾਲ ਕੁਝ ਹਾਸਲ ਨਹੀਂ ਹੋਵੇਗਾ। ਉਹਨਾਂ ਨੇ ਇਸ ਮੁੱਦੇ ਤੇ ਪ੍ਰੈਸ ਕਾਨਫਰੰਸ ਕੀਤੀ ਤੇ ਕਿਹਾ ਕਿ ਇਸ ਸੰਬੰਧੀ ਪੰਜਾਬ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਤੈਅ ਕਰਨੀ ਚਾਹੀਦੀ ਹੈ। ਉਹਨਾਂ ਦਾ ਕਹਿਣਾ ਸੀ ਕਿ ਗੁਰੂ ਕੀ ਨਗਰੀ ਵਿੱਚ ਹਰ ਇਲਾਕੇ 'ਚ ਜੂਆ, ਨ/ਕ/ਲੀ ਸ਼ਰਾਬ ਮਿਲਦੀ ਹੈ। ਲੋਕ ਦੱਸਦੇ ਨੇ ਕਿ ਇਹ ਕਿੱਥੇ ਵਿਕਦੀ ਹੈ, ਪਰ ਪੁਲਿਸ ਨੂੰ ਨਹੀਂ ਪਤਾ। ਉਹਨਾਂ ਕਿਹਾ ਕਿ ਸ਼ਰਾਬ ਮਾਫੀਆ ਹਰ ਜਗ੍ਹਾ ਫੈਲਿਆ ਹੋਇਆ, ਪਿਛਲੇ ਕਈ ਸਾਲਾਂ ਤੋਂ ਇਸ ਮੁੱਦੇ ਲਈ ਲੜ ਰਹੇ ਨੇ।
ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਹੈ ਸਾਰਾ ਇਲੈਕਟ੍ਰੋਨਿਕ ਔਰ ਪ੍ਰਿੰਟ ਮੀਡੀਆ ਦਾ ਕਿ ਤੁਸੀਂ ਅੱਜ ਇਸ ਪ੍ਰੈਸ ਜਿਹੜੀ ਅਸੀਂ ਕਾਨਫਰੰਸ ਕਰਨ ਜਾ ਰਹੇ ਉਹਦੇ ਚ ਆਏ ਜੇ। ਮੇਰੇ ਨਾਲ ਡਾਕਟਰ ਰਾਜਕੁਮਾਰ ਵੇਰਕਾ ਜੀ, ਜਿਹੜੇ ਸਾਡੇ ਸਾਬਕਾ ਵਜ਼ੀਰ ਨੇ, ਜੁਗਲ ਕਿਸ਼ੋਰ ਸ਼ਰਮਾ ਜੀ ਜਿਹੜੇ ਸਾਬਕਾ ਐਮਐਲਏ ਨੇ, ਦਿਨੇਸ਼ ਮਸੀਹ ਜਿਹੜੇ ਸਾਬਕਾ ਚੇਅਰਮੈਨ ਨੇ, ਯੂਥ ਦੇ ਪ੍ਰਧਾਨ ਵੀ ਰਹੇ ਸਾਡੇ। ਸਾਡਾ ਅੱਜ ਦਾ ਜਿਹੜਾ ਮੁੱਖ ਏਜੰਡਾ ਪ੍ਰੈਸ ਕਾਨਫਰੰਸ ਦਾ, ਜਿਹੜੀਆਂ 17 ਤੋਂ ਵੱਧ ਮੌਤਾਂ ਮਜੀਠੇ ਹਲਕੇ ਦੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਹੋਈਆਂ ਨੇ ਔਰ ਅਲਕੋਹਲ ਤੇ ਜਿਹੜੀ ਜਾਅਲੀ ਸ਼ਰਾਬ ਪੀਣ ਦੇ ਨਾਲ ਉਹ ਮੌਤਾਂ ਹੋਈਆਂ ਨੇ। ਇਹ ਜਿਹੜਾ ਖਦਸ਼ਾ ਸੀ, ਅਸੀਂ ਬਹੁਤ ਪਹਿਲੋਂ ਜ਼ਾਹਿਰ ਕੀਤਾ ਸੀ। 4, 5, 6 ਸਾਲ ਹੀ ਹੋ ਗਏ ਇਸ ਲੜਾਈ ਨਾਲ ਲੜਦਿਆਂ ਨੂੰ, ਚਿੱਟੇ ਦੀ ਔਰ ਖਾਸ ਕਰ ਅਲਕੋਹਲ ਦੀ ਔਰ ਦੜੇ ਸੱਟੇ ਦੀ ਨਾਲ ਅੰਮ੍ਰਿਤਸਰ ਦੀ। ਇਹ ਚਿੱਠੀਆਂ ਡੀਜੀਪੀ ਸਾਹਿਬ ਨੂੰ ਵੀ ਲਿਖੀਆਂ ਗਈਆਂ, ਮੁੱਖ ਮੰਤਰੀ ਸਾਹਿਬ ਨੂੰ ਵੀ ਲੈਟਰ ਲਿਖ ਕੇ ਉਹਨਾਂ ਨੂੰ ਜਾਣਕਾਰੀ ਦਿੱਤੀ ਗਈ, ਬਾਰ-ਬਾਰ ਦਿੱਤੀ ਗਈ। ਹਰ ਇੱਕ ਲੈਟਰ ਦਾ ਨਾਲ ਜ਼ਿਕਰ ਕੀਤਾ ਗਿਆ ਕਿ ਕਦੋਂ ਕਦੋਂ ਤੁਹਾਨੂੰ ਇਹ ਗੱਲਾਂ ਦੱਸੀਆਂ ਗਈਆਂ। ਪਰ ਬਦਕਿਸਮਤੀ ਹੈ ਕਿ ਇੱਕ ਚੁਣੇ ਹੋਏ ਨੁਮਾਇੰਦੇ ਨੂੰ ਵੀ ਜਦੋਂ ਤੁਸੀਂ ਧਿਆਨ ਨਹੀਂ ਦਿੰਦੇ, ਫਿਰ ਅਜਿਹੀਆਂ ਘਟਨਾਵਾਂ ਦਾ ਹੋਣਾ ਤੈਅ ਹੈ। ਕਿਉਂਕਿ ਜਦੋਂ ਅਸੀਂ ਕੋਈ ਚਿੱਠੀ ਲਿਖਦੇ ਹਾਂ, ਜਦੋਂ ਮੀਡੀਆ 'ਚ ਆਉਂਦੀ ਹੈ ਤਾਂ ਕੁਦਰਤੀ ਗੱਲ ਹੈ, ਜਿਹੜਾ ਮਾਫੀਆ ਉਹਨੂੰ ਵੀ ਪਤਾ ਲੱਗਦਾ ਕਿ ਕੋਈ ਬੰਦੇ ਨੇ ਚਿੱਠੀ ਲਿਖੀ ਹੈ, ਹੋ ਸਕਦਾ ਉਹਨੂੰ ਉਹ ਕੰਟਰੋਲ ਕਰਦੇ ਹੋਣ। ਇਸ ਕਰਕੇ ਸਰਕਾਰ ਇਹਦੇ ਵੱਲ ਧਿਆਨ ਰਹਿੰਦੇ ਸਮੇਂ 'ਚ ਦਿੱਤਾ ਨਹੀਂ। ਇਹ ਹੈ ਕੀ ਹੈ ਬੇਸਿਕਲੀ? ਜਿਹੜੀ ਇਹ ਸ਼ਰਾਬ ਹੈ ਜਾਂ ਜਿਹੜੀ ਅਲਕੋਹਲ ਜਿਹਨੂੰ ਕਹਿ ਦਿੰਦੇ ਆ, ਇਹ ਸਿੰਥੈਟਿਕ ਹੈ। ਮੈਂ ਸਭਨਾਂ ਨੂੰ ਦੱਸਣਾ ਚਾਹੁੰਦਾ ਕਿ ਪਹਿਲਾਂ ਗੁੜ ਦੀ ਸ਼ਰਾਬ ਨਿਕਲਦੀ ਹੁੰਦੀ ਸੀ, ਜਿਹੜੀ ਕਿ ਬੰਦੇ ਨੂੰ ਮਾਰਦੀ ਨਹੀਂ ਸੀ ਇਸ ਲੈਵਲ ਤੇ। ਇਹ ਕੈਮੀਕਲ ਨੇ ਤੇ ਨਾਲ ਇਹਦੇ ਚ ਅਲਕੋਹਲ ਹੈ, ਜਿਹਦੀ ਅਲੱਗ-ਅਲੱਗ ਤਰੀਕਿਆਂ ਦੇ ਨਾਲ ਜਿਹੜੀ ਮਤਲਬ ਉਹਨੂੰ ਨਾਂ ਨਾਲ ਲਿਆ ਜਾਂਦਾ। ਉਹ ਥੋੜ੍ਹੀ ਜਿਹੀ ਜਿਹੜੀ ਅਲਕੋਹਲ ਹੈ, 10-10 ਲੀਟਰ, 5-5 ਲੀਟਰ ਚ ਪਾਉਂਦੇ ਨੇ, ਉਹ ਅੱਗੇ ਸ਼ਰਾਬ ਬਣਾ ਕੇ ਵੇਚਦੇ ਨੇ। ਇਹਨੂੰ ਕੰਜ਼ਿਊਮ ਕੌਣ ਕਰਦਾ ਹੈ? ਇਹਨੂੰ ਗਰੀਬ ਲੋਕ ਕੰਜ਼ਿਊਮ ਕਰਦੇ ਨੇ, ਜਿਹੜਾ ਥੱਕਿਆ ਟੁੱਟਿਆ ਦਿਹਾੜੀਦਾਰ। ਜਿਹੜੀਆਂ ਹੁਣ ਮੌਤਾਂ ਵੀ ਹੋਈਆਂ, ਮੈਂ ਉਹ 'ਚ ਵੀ ਦੱਸ ਦਿਆਂ, ਇੱਕ ਪਥੇਰ ਕਰਨ ਵਾਲਾ ਸੀ, ਕੁਝ ਰਾਜ ਮਿਸਤਰੀ ਸੀ, ਕੁਝ ਦਿਹਾੜੀ ਜਾਣ ਵਾਲੇ ਸੀ, ਕੁਝ ਪੇਂਟ ਤੇ ਜਾਣ ਵਾਲੇ ਸੀ। ਮਤਲਬ ਇਹੋ ਜਿਹੇ ਲੋਕ ਸੀ ਜਿਹੜੇ ਇਹਦੇ ਵਲੇਵੇਂ ਚ ਆਏ। ਜਦੋਂ ਥੱਕ ਜਾਂਦੇ ਆ 12-12 ਘੰਟੇ ਕੰਮ ਕਰਕੇ, ਰਾਤ ਨੂੰ ਜਦੋਂ ਹੱਡ ਟੁੱਟਦੇ ਆ, ਥਕਾਵਟ ਹੁੰਦੀ ਹੈ, ਫਿਰ ਇਹ ਪਿਛਲੀ ਇੱਕ ਬਣਿਆ ਹੀ ਆਇਆ ਸਿਸਟਮ ਹੈ ਕਿ ਰਾਤ ਨੂੰ ਉਹਨਾਂ ਨੇ ਸ਼ਰਾਬ ਦੇ ਦੋ ਪੈਗ ਲਾਉਣੇ ਹੀ ਲਾਉਣੇ ਨੇ, ਭਾਵੇਂ ਉਹ ਮੁੱਲ ਲੈ ਕੇ ਪੀਣ, ਕਿਤਿਓਂ ਪੀਣ, ਉਹਨਾਂ ਨੇ ਕਰਨੇ ਨੇ। ਗੁੜ ਦੀ ਸ਼ਰਾਬ ਸਰਕਾਰ ਨੇ ਬੇਨ ਕੀਤੀ ਹੈ ਵੀ ਸਰਕਾਰੀ ਠੇਕੇ ਨੇ, ਤੁਹਾਨੂੰ ਗੁੜ ਦੀ ਸ਼ਰਾਬ ਨਹੀਂ ਕੱਢਣ ਦਿੱਤੀ ਜਾਏਗੀ। ਚਲੋ, ਪਰ ਉਹਦੇ ਪੈਰਲਲ ਇਹ ਅਲਕੋਹਲ ਦੇ ਠੇਕੇ ਜਿਹੜੇ ਆ, ਹਰ ਪਿੰਡ 'ਚ, ਹਰ ਕਸਬੇ 'ਚ, ਸ਼ਹਿਰ ਦੀਆਂ ਸਾਰੀਆਂ ਆਬਾਦੀਆਂ 'ਚ ਬੜੇ ਧੜੱਲੇ ਨਾਲ ਔਰ ਬੜੇ ਪੁਰਾਣੇ ਵਿਕਦੇ। ਮੈਂ ਇਹ ਵੀ ਕਹਿ ਦਿਆਂ ਤੁਹਾਨੂੰ, ਇਹ ਅੱਜ ਦੇ ਨਹੀਂਗੇ, ਇਹ ਪੁਰਾਤਨ ਸਮੇਂ ਦੇ ਵਿਕਦੇ। ਪਰ ਅੱਜ ਇਹ ਜਦੋਂ ਸਰਕਾਰ ਚੇਂਜ ਹੁੰਦੀ ਹੈ, ਇਹ ਮਾਫੀਆ ਉਹਨਾਂ ਦੀ ਗੋਦੀ ਜਾ ਪੈਂਦਾ। ਜਦੋਂ ਇਹ ਸਰਕਾਰ ਚੇਂਜ ਹੋਈ ਸੀ ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹਦੇ ਲਈ ਅਗਾਂਹ ਸੁਚੇਤ ਕੀਤਾ ਸੀ ਕਿ ਇਹ ਕੰਮ ਇਦਾਂ ਹੋਣਾ ਹੈ, ਪਰ ਉਹਨਾਂ ਨੇ ਇਹ ਗੰਭੀਰਤਾ ਨਾਲ ਲਿਆ ਹੀ ਨਹੀਂ, ਉਹਨਾਂ ਨੇ ਸਮਝਿਆ ਹੀ ਨਹੀਂ। ਇੱਕ ਮੈਂਬਰ ਪਾਰਲੀਮੈਂਟ ਨੂੰ ਪੁੱਛ ਲਈਏ ਬੁਲਾ ਕੇ ਵੀ ਤੁਹਾਡੇ ਜਿਹੜੇ ਖਦਸ਼ਾ ਹੈ ਕੀ ਹੈ, ਕਿਉਂਕਿ ਜਿਹੜਾ ਮਾਫੀਆ ਕੰਟਰੋਲ ਕਰਦਾ, ਮੇਰਾ ਮੰਨਣਾ ਕਿ ਉਦੋਂ ਤੱਕ ਮਾਫੀਆ ਸਰਕਾਰ 'ਚ ਜਾ ਚੁੱਕਾ ਸੀ। ਔਰ ਉਸ ਮਾਫੀਏ ਨੇ ਇਸ ਵੇਲੇ ਆਮ ਆਦਮੀ ਪਾਰਟੀ ਦੀਆਂ ਐਮਐਲਏ, ਉਹਨਾਂ ਦੇ ਅਹੁਦੇਦਾਰ, ਕੁਛ ਉਹਨਾਂ ਦੇ ਜਿਹੜੇ ਮੰਤਰੀ ਨੇ, ਉਹਨਾਂ ਦੇ ਬਿਲਕੁਲ ਸੱਜੇ ਖੱਬੇ ਤੁਹਾਨੂੰ ਮਿਲਦਾ ਵੇਖਣ ਨੂੰ ਮਿਲ ਜੇਗਾ। ਤੁਸੀਂ ਸਭ ਪਛਾਣਦੇ ਜੀ ਕੌਣ ਕੀ ਕਰਦਾ। ਬੇਸਿਕਲੀ ਲੋਕ ਸਮਝਦੇ ਕਿ ਸ਼ਾਇਦ ਸ਼ਰਾਬ ਵੇਚਣ ਵਾਲਾ ਆਪ ਉੱਥੇ ਬਹੂਗਾ, ਅਲਕੋਹਲ ਵੇਚਣ ਨਹੀਂ, ਉਹਦੇ ਦਲਾਲ ਉੱਥੇ ਫਿਰਦੇ ਨੇ ਆਲੇ ਦੁਆਲੇ, ਫਿਰ ਉਹ ਸੌਦੇ ਕਰਾਉਂਦੇ ਨੇ ਕਿ ਕੀ ਕੀ ਹੋਣਾ, ਕਿੰਨਾ ਚਿਰ ਨਾ। ਨਹੀਂ ਤਾਂ ਕਦੀ ਪੁਲਿਸ ਹੋ ਸਕਦਾ ਕਿ ਸੜਕ ਤੋਂ ਪਾਰ ਪੁਲਿਸ ਹੋਵੇ, ਜਿੱਥੇ ਜਿਹੜੀ ਜਨਾਨੀ ਫੜੀ ਗਈ ਹੈ, ਜਿਹੜੀ ਸ਼ਰਾਬ ਦੀ ਤਸਕਰ ਸੀ, ਉਹ ਬਿਲਕੁਲ ਜਿਹੜਾ ਪੁਲਿਸ ਚੌਂਕੀ ਹੈ ਉਹਦੇ ਸਾਹਮਣੇ ਉਹਦਾ ਘਰ ਸੀ।